ਲਓ ਵੀ ਮਿੱਤਰੋ, 1509 ਦੀਆਂ ਗੱਠਾਂ ਬੰਨ੍ਹਣੀਆਂ ਕਰਤੀਆਂ ਸ਼ੁਰੂ। ਨਾਲ ਨਾਲ ਰੈਕ ਦਾ ਚੱਲੀ ਜਾਂਦਾ ਕੰਮ ਮਗਰੇ। 3 ਤਰੀਕ, 10ਵਾਂ ਮਹੀਨਾ 2025। ਨਾਲ ਦੀ ਨਾਲ ਮਗਰੇ ਟਰਾਲਾ ਆ ਜਾਣਾ ਤੇ ਫੇਰ ਕਰਦੇ ਆਂ ਅਗਲੀ ਫਸਲ ਦੀ ਤਿਆਰੀ। ਬੇਲਰ ਕਰਤਾ ਸਟਾਰਟ 3630 spical edition ਤੇ। ਗੱਠਾਂ ਬੰਨ੍ਹਤੀਆਂ ਸਾਰੀਆਂ। ਬਸ ਹੁਣ ਟਰਾਲਾ ਆ ਗਿਆ ਮਗਰੇ ਚੱਕ ਕੇ ਤੇ ਫੇਰ ਅਗਲੀ ਵੀਡੀਓ ਪਾਉਣੇ ਆ ਟਰੈਕਟਰਾਂ ਦੀ ਤਵੀਆਂ ਦੀ। ਕੀ ਡੀਜ਼ਲ ਖਰਚਾ ਆਉਂਦਾ, ਟਰੈਕਟਰ ਦੀ ਪਰਫਾਰਮੈਂਸ ਪਾਵਾਂਗੇ 5050 ਡੀ ਦੀ।